ਦੇਗੋ ਲੈਂਗੁਏਜ ਦੇ ਮੈਮ ਮੈਮ ਕੀ ਹੋਇਆ ਕੀ ਮੈਮ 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 ਕੀ ਗੱਲ ਕੀ ਹੋਈ ਹੈ ਦੱਸੋਗੇ ਥੋੜਾ ਜਿਹਾ ਤੁਸੀਂ ਆਪਣਾ ਪੱਖ ਵੀ ਦਿਓ ਥੋੜਾ ਜਿਹਾ ਕੀ ਬਕਵਾਸ ਕਰ ਰਹਾ ਹੈ ਕੀ ਗੱਲ ਕੀ ਹੋਈ ਹੈ ਮੈਂ ਕਹਿੰਦਾ ਮੇਰਾ ਸ਼ੇਫ ਸਰਦਾਰ ਦਾ ਬੁਲਾਣਾ ਹੈ ਕਹਿੰਦੀ ਬਕਵਾਸ ਕਰਨਾ ਬੰਦ ਕਰ ਹੂੰ ਉਹ ਵੇਲਾ ਫੇਰ ਕੇ ਅੰਦਰ ਕਾਹਨੂੰ ਤੂੰ ਉਹ ਤਾਂ ਫੇਕ ਆ ਰਿਹਾ ਤਾਰ ਕੋ ਦੀ ਉਹ ਕਾਜ਼ਰ ਕੁੱਪ ਤਨੂ ਗੋਰੀਕਰ ਦੀ ਜੁਗਨ ਨੂੰ ਹਾਂਜੀ ਮੈਂ ਕਿਹਾ ਸ਼ੇਰਸਰ ਦਾ ਪ੍ਰਧਾਨ ਆ ਜੀ ਕੰਨਿਹ ਰਾਮ ਜਤਾ ਬਰਮਤ ਕਰ ਕਹਾਦਾ ਅੱਛਾ ਜੀ ਸਾਲੇ ਸਟੂਮ ਬਦਿਆ ਹੋਗਾ ਨਹੀਂ ਉਹਦਾ ਮਤਲਬ ਇਹ ਕਹੋ ਉਹਨੂੰ ਕਹਿ ਬਦਿਓ ਉਹਨੂੰ ਨਹੀਂ ਦੇਖਦਾ ਤੂੰ ਕੌਣ ਮੈਂ ਕਹਿੰਦਾ ਟੋਲ ਪਲਾਜ਼ਾ ਨੂੰ ਲੈ ਕੇ ਨਵੇਂ ਰੂਲ ਤੇ ਨਵੀਆਂ ਫੀਸਾਂ ਇੱਕ ਦੋ ਦਿਨ ਪਹਿਲਾਂ ਹੀ ਹੱਲੇ ਸਰਕਾਰ ਵੱਲੋਂ ਦੱਸੀਆਂ ਗਈਆਂ ਐ ਤੇ ਹੱਲੇ ਟੋਲ ਪਲਾਜ਼ਾ ਤੇ ਨਵੇਂ ਕੋਈ ਹੱਲੇ ਪਹਿਲਾ ਦਿਨ ਵੀ ਨਹੀਂ ਸੀਗਾ ਕਿ 1 ਜੂਨ ਅਪ੍ਰੈਲ ਤੋਂ ਇਹ ਜਿਹੜੀਆਂ ਫੀਸਾਂ ਹੈ ਇਹ ਲਾਗੂ ਹੋਣੀਆਂ ਸੀਗੀਆਂ ਪਰ ਅੱਜ 31 ਮਾਰਚ ਨੂੰ ਹੀ ਟੋਲ ਪਲਾਜ਼ਾ ਦੇ ਉੱਤੇ ਸ਼ਿਫਟ ਸੈਨਾ ਤੇ ਟੋਲ ਪਲਾਜ਼ਾ ਵਾਲੇ ਆਮਨੇ ਸਾਹਮਨੇ ਹੋ ਗਏ ਦੱਸਿਆ ਜਾ ਰਿਹਾ ਹੈ ਇਹ ਮਾਮਲਾ ਲੁਧਿਆਣੇ ਤੋਂ ਸਾਹਮਣੇ ਆਇਆ ਹੈ ਜਿੱਥੇ ਕਿ ਇੱਕ ਸ਼ਿਫਟ ਸੈਨਾ ਆਗੂ ਜਦੋਂ ਆਪਣੀ ਫੋਰਚੂਨਰ ਲੈ ਕੇ ਟੋਲ ਪਲਾਜ਼ਾ ਤੇ ਪਹੁੰਚਦਾ ਹੈ ਜਦੋਂ ਬੈਰੀਅਰ ਕੋਲ ਪਹੁੰਚਦਾ ਹੈ ਤੇ ਕੁੜੀ ਵੱਲੋਂ ਉਹ ਕੋਲੋਂ ਪੈਸੇ ਮੰਗੇ ਜਾਂਦੇ ਨੇ ਕੁੜੀ ਦਾ ਕਹਿਣਾ ਹੈ ਕਿ ਜਦੋਂ ਮੈਂ ਸ਼ਿਵਸ਼ਨਾ ਆਗੂ ਕੋਲੋਂ ਪੈਸੇ ਮੰਗੇ ਤੇ ਐਨੇ ਆਪਣਾ ਕਾਰ ਦਿਖਾਇਆ ਤੇ ਕਿਹਾ ਮੈਂ ਸ਼ਿਵਸ਼ਨਾ ਦਾ ਪ੍ਰਧਾਨ ਹਾਂ ਤੇ ਮੈਂ ਕੋਈ ਵੀ ਪੈਸੇ ਨਹੀਂ ਦਵਾਂਗਾ ਤੇ ਜਦੋਂ ਕੁੜੀ ਨੇ ਦੁਬਾਰਾ ਪੈਸੇ ਮੰਗੇ ਤੇ ਕੁੜੀ ਨੇ ਦੱਸਿਆ ਕਿ ਮੇਰੇ ਦੁਬਾਰਾ ਪੈਸੇ ਮੰਗਣ ਤੇ ਐਨੇ ਮੈਨੂੰ ਗਾਲ੍ਹਾਂ ਵੀ ਕੱਢੀਆਂ ਏ ਤੇ ਮੈਨਾਂ ਬੱਸ ਲੁੱਕੀ ਵੀ ਕੀਤੀ ਐ ਤੁਹਾਡੇ ਨਾਲ ਪੰਜਾਬ ਨੈਸ਼ਨ ਟੀਵੀ ਤੇ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਸਕਰੀਨਾਂ ਦੇ ਉੱਪਰ ਦੇਖ ਸਕਦੇ ਹੋ ਕਿ ਕਿਦਾਂ ਤੋਲ ਪਲਾਜ਼ਾ ਵਾਲ ਦੇ ਸ਼ਿਫਸ ਨਾਲ ਆਗੂ ਆਪਸ ਦੇ ਵਿੱਚ ਹੱਥੋ ਪੱਕੀ ਹੋ ਰਹੇ ਨੇ ਉਹਨਾਂ ਕੋਲ ਸ਼ਿਫਸ ਨਾਲ ਕਾਰਡ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਇਹਦੇ ਤੇ ਐਗਜ਼ੈਂਪਸ਼ਨ ਨਹੀਂ ਹੈ ਕਿ ਪੇਮੈਂਟ ਲੱਗਣੀ ਆ ਤੇ ਉਹ ਕਹਿੰਦਾ ਇੱਥੇ ਕਿਉਂ ਨਹੀਂ ਇੱਥੇ ਕਿਉਂ ਨਹੀਂ ਚੱਲਦਾ ਉੱਚ-ਉੱਚ ਬਹੁਤ ਜ਼ਿਆਦਾ ਬੋਲ ਰਿਹਾ ਤੇ ਮੈਂ ਕਿਹਾ ਸਰ ਤੁਸੀਂ ਆਰਾਮ ਨਾਲ ਗੱਲ ਕਰੋ ਮੈਂ ਤੁਹਾਨੂੰ ਕੁਝ ਗਲਤੀ ਨਹੀਂ ਕਿਹਾ ਹੈਗਾ ਜੇ ਮੈਂ ਤੁਹਾਨੂੰ ਕੁਝ ਗਲਤ ਕਿਹਾ ਤੁਸੀਂ ਆਪੇ ਜਾ ਕੇ ਵੀ ਗੱਲ ਕਰ ਲਓ ਕਹਿੰਦਾ ਤੋਪਾਂ ਨੂੰ ਹੁੰਦੀ ਆ ਮਨ ਇੰਨੀ ਗੱਲ ਕਹਿਣ ਵਾਲੇ ਉਹ ਗਾਲ੍ਹਾਂ ਕੱਢਣ ਲੱਗ ਪਏ ਬਹੁਤ ਬਦਤਮੀਜ਼ੀ ਕੀਤੀ ਉਹਨਾਂ ਨੇ ਤੁਸੀਂ ਬੱਸ ਮੈਨੂੰ ਵੀ ਨਹੀਂ ਕਹ ਲਈ ਸੀ ਕਿ ਕਿ ਇੱਥੇ ਨਹੀਂ ਐਗਜ਼ਾਮ ਸੀ ਮੈਂ ਫਤੋ ਨੂੰ ਕੁਝ ਨਹੀਂ ਬੋਲੀ ਸੀ ਪਰ ਉਹ ਮੈਨੂੰ ਜ਼ਿਆਦਾ ਗਾਲਾਂ ਕੱਢਣ ਦਾ ਆਪਿਆ ਪਰ ਮੈਂ ਤੁਹਾਡੇ ਨਾਲ ਮਿਸਕੀਕ ਕੀਤਾ ਗਿਆ ਗਾਲਾਂ ਕੱਢੀਆਂ ਗਈਆਂ ਕੀ ਚਾਹਣ ਕਿਉਂ ਸਰਕਾਰ ਤੋਂ ਵੀ ਮੰਗਦੇ ਪਰ ਕੋਲੋਂ ਪ੍ਰਸ਼ਾਸਨ ਤੋਂ ਵੀ ਮੰਗਦੇ ਤੇ ਮੈਂ ਇਹ ਹੀ ਜਾਨੀਆ ਕਿ ਸਾਰੀ ਸੇਫਟੀ ਸਾਰੀ ਸੇਫਟੀ ਹੋਵੇ ਸਾਡੇ ਕੋਲ ਤੇ ਮੈਂ ਸਾਨੂੰ ਜੋ ਉੱਤੇ ਬੰਦ ਦੀ ਕਰਵਾ ਜਦੋਂ ਉਹਨਾਂ ਨੇ ਤੁਹਾਨੂੰ ਕਾਰਡ ਦਿਖਾਇਆ ਉਹ ਤੁਹਾਨੂੰ ਪੈਸੇ ਦੇ ਕੇ ਗਏ ਨੇ ਕਿ ਉਹਦੇ ਵੱਜੋਂ ਉਹ ਬੈਰੀਕਡ ਤਾਂ ਮੈਂ ਅੱਗੇ ਲਵਾਇਆ ਸੀਗਾ ਤੇ ਉਹ ਬੂਮ ਬੈਰੀਅਰ ਤੋੜ ਕੇ ਬੈਰੀਕਡ ਸਵਰਟ ਕਰਕੇ ਉਹ ਚੱਲ ਗਏ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈਆਂ ਕੀ ਕੋਣ ਸੀ ਕਿੱਥੇ ਦੇ ਰਹਿਣ ਵਾਲੇ ਸੀ ਨਹੀਂ ਸਰ ਮੈਨੂੰ ਨਹੀਂ ਪਤਾ ਮੈਡਮ ਦੇ ਮੈਡਮ ਦੇਖਿਆ ਜਾਵੇ ਜਦੋਂ ਮੈਂ ਜਿੱਦ ਉਹਨਾਂ ਕੋ ਪੈਸੇ ਮੰਗਣ ਦੀ ਕੀਤੀ ਉਹ ਗੱਡੀ ਦੇ ਉੱਪਰ ਆ ਕੇ ਕੋਈ ਹੱਥ ਵਾਜੀ ਉਹਨੇ ਕੀ ਕਿਹਾ ਕੀ ਬੋਲੇ ਹਾਂਜੀ ਸਰ ਉਹ ਬਹੁਤ ਬਰੋਡਲੀ ਬੋਲਦੇ ਸੀ ਕਿਤੇ ਮੈਂ ਉਹਨਾਂ ਨੂੰ ਪਿਆਰ ਨਾਲ ਨਹੀਂ ਫਿਰ ਵੀ ਉਹਨੂੰ ਮੈਂ ਪਿਆਰ ਨਾਲ ਕਹਿ ਕੇ ਸਰ ਤੁਸੀਂ ਇੱਧਰ ਆ ਨਾ ਕਰੋ ਤੁਸੀਂ ਆਫਿਸ ਆ ਕੇ ਗੱਲ ਕਰੋ ਪਰ ਉਹ ਫਿਰ ਵੀ ਮੈਨੂੰ ਬਹੁਤ ਜ਼ਿਆਦਾ ਗੰਦਾ ਗੰਦਾ ਬੋਲੇ ਜਦੋਂ ਇਹ ਇਕੱਲਾ ਹੀ ਉਤਰਿਆ ਸੀ ਉਹਨਾਂ ਦੀ ਜਿੰਨੀ ਵੀ ਫੈਮਲੀ ਸੀਗੇ ਸਾਰੇ ਉੱਤਰੀ ਸੀ ਤੇ ਆਪਣਾ ਮੈਡਮ ਜਾਂਦੇ ਕੋਈ ਆਪਣਾ ਪੈਸੇ ਜਰਾ ਦੇ ਕੇ ਇਹ ਤੁਹਾਨੂੰ ਨਹੀਂ ਸਰ ਕੁਝ ਨਹੀਂ ਦੇਖਿਆ ਪੱਕਾ ਕਰਦੇ ਕਿ ਇਹ ਇਹ ਰਾਮ ਨਾ ਇਹ ਵੀ ਦੇਖਿਆ ਜਿਹੜੀ ਆਪਣਾ ਬੈਰੀਏਟਰ ਵੀ ਜਾਣੀ ਚੱਕੇ ਗਏ ਹੈਗੇ ਉਹ ਗੂਮ ਵੀ ਤੋੜ ਕੇ ਗਏ ਬੈਰੀਏਟ ਸਾਈਡ ਕਰਕੇ ਆਪਣੇ ਆਪ ਹੀ ਉਹ ਚੱਲ ਗਏ ਉਹਨਾਂ ਨੂੰ ਕਿਸੇ ਨੇ ਨਹੀਂ ਕੱਟਿਆ ਟਾਡੇ ਵੱਲੋਂ ਪੁਲਿਸ ਨੂੰ ਕੰਪਲੀਟ ਕੀਤੀ ਜਾਊਗੀ ਇਸ ਸੌਕੇ। ਹਾਂਜੀ ਸਰ ਕੀਤੀ ਜਾਊਗੀ। ਠੀਕ ਹੈ ਠੀਕ ਹੈ। ਦਪਿੰਦਰ ਕੀ ਹੋਇਆ ਕੀ ਪੂਰਾ ਮਾਮਲਾ ਕੀ ਮਾਮਲਾ ਦਾ ਮੈਨੂੰ ਵੀ ਹੁਣ ਹੀ ਪਤਾ ਲੱਗਾ ਕਿ ਕੋਈ ਸ਼ਾਇਦ ਕੋਈ ਕਾਰ ਡਿਖਾ ਰਿਆ ਸੀ ਬੱਚੀ ਨਾਲ ਬਹੁਤ ਜ਼ਿਆਦਾ ਮਿਸਬੀਹ ਕੀਤਾ। ਅਸੀਂ ਉਹਦੀ ਪ੍ਰੋਪਰ ਵੈਰੀਫਾਈ ਕਰਦੇ ਪਏ ਤੋਂ ਅਗੇਂਸਟ ਐਕਸ਼ਨ ਵੀ ਲਵਾਂਗੇ। ਜੀ। ਪਰ ਲੋਕੀ ਕਹਿੰਦੇ ਆ ਕਿ ਜੀ ਟੋਲ ਵਾਲੇ ਕਰਦੇ ਆ ਧੱਕਾ ਤੇ ਸ਼ਾਇਦ মিডিਆ ਤੁਸੀਂ ਸਾਹਮਣੇ ਹੀ ਸੀ ਹੁਣ ਤਾਂ। ਹਾਂਜੀ। ਹੁਣ ਤਾਂ ਜੋ ਹੈ ਤੁਹਾਡੇ ਸਾਹਮਣੇ ਹੀ ਸੀ ਸਾਨੂੰ ਜ਼ਿਆਦਾ ਬੋਲਣ ਦੀ ਲੋੜ ਹੀ ਨਹੀਂ ਕਿਉਂਕਿ ਤੁਸੀਂ ਖੁਦ ਦੇਖ ਲਿਆ ਸਭ ਕੁਝ। ਠੀਕ ਹੈ ਜੀ। ਇਹ ਸਟਾਫ ਹੈ ਕੁੜੀਆਂ ਵੀ ਘਰੋਂ ਕੰਮ ਕਰਨ ਨਹੀਂ ਆਉਂਦੀਆਂ ਆ ਜੇ ਕਿਸੇ ਨੂੰ ਕੋਈ ਦਿੱਕਤ ਆ ਤੇ ਉਹ ਆਪਣੀ ਗੱਡੀ ਸਾਈਡ ਤੇ ਲਗਾ ਕੇ ਕੱਲ ਵੀ ਕਰ ਸਕਦਾ ਉੱਥੇ ਸਾਰਾ ਸਟਾਫ ਹੁੰਦਾ ਸਾਰੇ ਪੰਜਾਬੀ ਸਟਾਫ ਆ ਆਪਣਾ ਠੀਕ ਆ ਜੀ ਇਹ ਕੁੜੀ ਵੀ ਪੰਜਾਬੀ ਆਪਣੀ ਲੋਕਲ ਆ ਤੇ ਆਪਾਂ ਇਹ ਹੀ ਕਹਿਣਾ ਚਾਹੁੰਦੇ ਜੁਜ਼ਰ ਨੂੰ ਵੀ ਕਿ ਤੁਸੀਂ ਉਸ ਹਾਵਨਾ ਦੇਖੋ ਕਿ ਇਹ ਬੱਚੀਆਂ ਆਪਣੀਆਂ ਹੀ ਆ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਆ ਤਾਂ ਸੀਨੀਅਰ ਨਾਲ ਗੱਲ ਕਰ ਲਓ ਨਾ ਕਿ ਬੱਚੀ ਨਾਲ ਗਾਲੀ ਗਲੋਚ ਕਰੋ ਠੀਕ ਠੀਕ ਆ ਜੀ ਤੇ ਸਰ ਸਰ ਦੇਖਿਆ ਜਾਵੇ ਕਿ ਕੁੜੀ ਨੇ ਉੱਤੇ ਜਾਣੇ ਕਿ ਇਹ ਬਤਮੀਜ਼ੀ ਦੀ ਕਰਕੇ ਜਾਂ ਗਾਲੀ ਗੋਲਛਤ ਕਰਕੇ ਗਿਆ ਹੈਗਾ ਇਹ ਆਪਣਾ ਕੁੜੀ ਹੈ ਤੇ ਉਹ ਕੁੜੀ ਨੇ ਕਿਸੇ ਰਿਕ ਆਪਣਾ 3 ਬੰਦੇ ਨੂੰ ਤਾਂ ਆਪਣੀ ਡਿਊਟੀ ਕਰ ਰਹੀ ਸੀ ਉਹ ਦੋ ਇੱਥੇ ਆਪਣਾ ਟਾਰਗੇਟ ਹੈ ਤੇ ਉਸ ਤੋਂ ਬਾਅਦ ਉਹ ਜਿਹੜਾ ਬੰਦਾ ਹੈਗਾ ਸੀ ਉਹ ਕੁੜੀ ਨਾਲ ਬਦਤਮੀਜ਼ੀ ਕਰਕੇ ਬੈਰੀਏਟ ਕਰਕੇ ਗਿਆ ਵਾ ਇਹੀ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਲੋਕ ਕਹਿੰਦੇ ਆ ਕਿ ਜੀ ਹਮੇਸ਼ਾ ਟੋਲ ਵਾਲੇ ਦੇ ਖਿਲਾਫ ਹੀ ਬੋਲਦੇ ਆ ਇਹ ਤਾਂ ਤੁਹਾਡੇ ਸਾਹਮਣੇ ਹੋਇਆ ਮੀਡੀਆ ਦੇ ਸਾਹਮਣੇ ਹੋਇਆ ਨਾ ਕਿ ਉੱਥੇ ਕੁੜੀ ਦੀ ਜਾਂ ਟੋਲ ਸਟਾਫ ਦੀ ਕੀ ਗਲਤੀ ਸੀ ਜਿਹੜੀ ਜਿਹੜੀ ਉਹ ਕਾਰਵਾਈ ਤਾਂ ਆਪਾਂ ਉੱਪਰ ਬੈਠ ਕੇ ਆਪਣੇ ਸੀਨੀਅਰ ਨਾਲ ਗੱਲ ਕਰਕੇ ਅੱਗੇ ਵੀਡੀਓ ਕਰਾ ਕੇ ਅੱਗੇ ਕਰਾਂਗੇ ਜਿਹੜੀ ਸਰਕਾਰ ਨੇ ਐਗਜ਼ੈਂਪਸ਼ਨ ਦਿੱਤੀ ਆ ਉਹ ਐਗਜ਼ੈਂਪਸ਼ਨ ਤੇ ਤਰੂ ਜੇ ਐਗਜ਼ੈਂਪਸ਼ਨ ਨਹੀਂ ਹੈ ਤਾਂ ਫਿਰ ਉਹ ਕੁੜਕੀ ਦੇ ਦੇਗੀ ਤਾਂ ਉਹ ਦਿੱਕਤ ਆਉਦੇ ਲੇਗੀ ਇਸ ਲਈ ਚਾਹੀਦਾ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਤਾਂ ਕਹੋ ਮੈਨੇਜਰ ਸਾਹਿਬ ਹੁੰਦੇ ਆ ਗੱਲ ਕਰ ਲੈ ਉਹਨਾਂ ਨਾਲ ਜਾਂ ਮੈਂ ਬੈਠਾ ਹੁੰਦਾ ਜਾਂ ਕੋਈ ਹੋਰ ਸੀਨੀਅਰ ਮੈਨੇਜਰ ਬੈਠੇ ਹੁੰਦੇ ਆ ਉਹਨਾਂ ਨਾਲ ਗੱਲ ਕਰ ਸਕਦੇ ਨੇ ਠੀਕ ਆ ਜੀ ਸਰ ਕਿਤੇ ਨਾ ਕਿਤੇ ਲੇਡੀਜ਼ ਜਿਹੜੀਆਂ ਕੰਮ ਕਰਦੇ ਆ ਬਹੁਤ ਹੀ ਮਿਲਦੀ ਨਹੀਂ ਹੁੰਦੀ ਆ ਤੁਹਾਡਾ ਸਟਾਫ ਵੀ ਮੋਟੇ ਤੇ ਮਤਲਬ ਘੱਤੀ ਆ ਨਹੀਂ ਸਟਾਫ ਐਸੇ 10 ਮਿੰਟ ਇਸ ਗੱਲ ਨੂੰ ਦੇਖੋ ਇਹ ਇਹ ਇਨ ਬਿਟਵੀਨ ਹੁੰਦਾ ਕਿ ਇੱਕ ਤੋਂ ਦੋ ਡੇਢ ਤੋਂ 2:30 ਵਜੇ ਨੂੰ ਲੰਚ ਦਾ ਟਾਈਮ ਹੁੰਦਾ ਸਟਾਫ ਖੜਾ ਅੱਗੇ ਪਿਛੇ ਵੀ ਗਿਆ ਹੁੰਦਾ ਠੀਕ ਹੈ ਜੀ ਕਿਉਂਕਿ 8 ਘੰਟੇ ਸਟਾਫ ਕੰਮ ਕਰਦਾ ਖਾਣਾ ਖਾਣ ਤਾਂ ਜਾਣਾ ਹੀ ਉਹਨੇ ਠੀਕ ਹੈ ਜੀ ਅਨ ਸਟਾਫਾਂ ਬਹੁਤ ਵੀ ਦੇਖ ਸਕਦੇ ਸਟਾਫ ਦਾ ਪ੍ਰਭੂ ਹੋ ਰਿਹਾ ਜੇ ਚਾਰ ਬੰਦੇ ਇਕੱਠੇ ਹੋ ਜਾਂਦੇ ਫੇਰ ਜੀ ਟੋਲ ਵਾਲੇ ਗੁੰਡਾਗਰਦੀ ਕਰਦੀ ਕਰਦੇ ਆ ਇਹ ਚਾਰ ਬੱਚੇ ਇਕੱਠੇ ਹੋ ਜਾਣ ਫੇਰ ਟੋਲ ਵਾਲੇ ਦੀ ਗੁੰਡਾਗਰਦੀ ਬਣ ਜਾਂਦੀ ਹੈ ਜੀ ਹਾਂਜੀ ਪਰ ਕਾਰਵਾਈ ਕਰ ਤੋ ਲੱਗਦਾ ਵਾ ਅਲੀ ਜੁਨੀਅੰ ਦੇ ਪ੍ਰਧਾਨ ਹਾਂਜੀ ਪਾਜੀ ਇਹ ਅੱਜ ਕੋਈ ਇਹ ਪਹਿਲੀ ਵਾਰ ਨਹੀਂ ਆ ਇੱਕ ਕਾਰਨਾਮੇ ਸਾਡੇ ਇੱਥੇ ਟੋਲ ਤੇ ਹੁੰਦੇ ਹੀ ਰਹਿੰਦੇ ਤੇ ਮਗਰ ਅੱਜ ਤੁਸੀਂ ਇੱਥੇ ਮੌਜੂਦ ਸੀ ਤਾਂ ਇਹ ਚੀਜ਼ਾਂ ਕੈਮਰੇ ਵਿੱਚ ਕੈਦ ਹੋਈਆਂ ਤੇ ਇਹਨਾਂ ਇਹਨਾਂ ਹੀ ਨਾ ਗੱਲਾਂ ਕਰਕੇ ਟੋਲ ਤੋਂ ਜਿਹੜੀ ਲੜਾਈ ਝਗੜਾ ਹੁੰਦੇ ਆ ਜਦੋਂ ਪਹਿਲਾਂ ਗੱਡੀ ਵਾਲਾ ਕੋਈ ਬਦਤਮੀਜ਼ੀ ਕਰਦਾ ਤਾਂ ਫਿਰ ਸਾਨੂੰ ਸਾਡੇ ਸਟਾਫ ਦਾ ਸਾਥ ਦੇਣਾ ਪੈਂਦਾ ਉਹਦੇ ਵਿੱਚ ਫਿਰ ਸਾਨੂੰ ਖਾਸ ਕਰਕੇ মিডিਆ ਤੇ ਉਹਨਾਂ ਦੇ ਕਮੈਂਟ ਇਹ ਸਾਬਤ ਕਰ ਦਿੰਦੇ ਆ ਵੀ ਲਾਡੋ ਵਾਲ ਟੋਲ ਤੇ ਤਾਂ ਸਾਰੇ ਗੁੰਡੇ ਹੀ ਆ ਮੰਨ ਲਓ ਕੋਈ ਸਾਡੀ ਇੱਥੇ ਧੀ ਭੈਣ ਨੂੰ ਕੋਈ ਗਲਤ ਕਹੂਗਾ ਤਾਂ ਫਿਰ ਕਿਦਾਂ ਬਖਸ਼ਾਂਗੇ ਅਸੀਂ ਉਹਨਾਂ ਨੂੰ ਸਾਡਾ ਵੀ ਤਾਂ ਬਣਦਾ ਹੈ ਨਾ ਤਾਂ ਫਿਰ ਪਰ ਮਗਰ ਅਸੀਂ ਕਦੇ ਪਹਿਲ ਨਹੀਂ ਇੱਥੋਂ ਟੋਲ ਤੋਂ ਕਦੇ ਕੋਈ ਪਹਿਲ ਨਹੀਂ ਹੁੰਦੀ ਐ ਪਹਿਲੀ ਗਲਤੀ ਉਹਨਾਂ ਦੀ ਫਿਰ ਦੂਜੀ ਕਾਰਵਾਈ ਤਾਂ ਕਰਨੀ ਪੈਂਦੀ ਪਰ ਫਿਰ ਅਸੀਂ ਜੋ ਇਹਨਾਂ ਗੱਡੀ ਦਾ ਨੰਬਰ ਨੋਟ ਹੈ ਉਹਨਾਂ ਤੇ ਪੁਲਿਸ ਕਾਰਵਾਈ ਜੋ ਵੀ ਬਣਦੀ ਰਿਪੋਰਟ ਹੈ ਤੇ ਸਾਡੇ ਵੱਲੋਂ ਕੀਤੀ ਹੈ ਓਕੇ